ਸਤ ਸ੍ਰੀ ਅਕਾਲ ਯਾਨੂ ਗੁੱਡ ਮਾਰਨਿੰਗ ਤੇ ਕਿਵੇਂ ਸਾਰੇ ਭੈਣ ਭਰਾ ਠੀਕ ਠਾਕ ਹੋ ਤੇ ਮੈਂ ਵੀ ਮਿਲ ਕੇ ਸਾਰੇ ਭੈਣ ਭਰਾ ਠੀਕ ਠਾਕ ਹੋ ਰਹੀ ਹਾਂ ਤੇ ਅਸੀਂ ਵੀ ਠੀਕ ਠਾਕ ਹਾਂ ਤੇ ਬੱਚਿਆਂ ਨੂੰ ਹੈਗੀ ਛੁੱਟੀ ਅੱਜ ਤੇ ਬੱਚੇ ਉੱਥੇ ਡੈਬੇ ਫੇਡਨ ਫੇਡਨ ਬਗਤੀ ਪੀ ਕੇ ਤੇ ਮੈਂ ਵੀ ਕੰਮ ਤੋਂ ਕਰਕੇ ਨੂੰ ਦੋ ਮਿੰਟ ਬੈਠੀ ਹਾਂ ਹੁਣ ਬੈ ਕੇ ਹੁਣ ਕਰਾਂਗੀ ਮੈਂ ਨਾ ਕੇ ਤੁਸੀਂ ਜਿਹੜਾ ਖਾਣਾ ਬਣਾ ਕੇ ਦਿੰਨਾ ਤੇ ਜਿਹਨਾਂ ਠੀਕ ਵਾਦੀ ਜੀ ਕੀ ਵਾਰ ਤੋਂ ਆਇਆ ਬੈਲਵਜੀ ਨੇ ਆਲੂ ਬਾਲਨੇ ਰੱਛਾ ਹੋਇਆ ਵਾ ਤੇ ਵਿਖਲੇ ਬਲਕਿ ਆਪ ਵੀ ਤੇਰੇ ਸਿਰੱਖਿਆ ਵਾ ਆਲੂ ਬਾਲਣੇ ਵਾਸਤੇ ਤੇ ਆਇ ਇੱਕ ਰੇਣੀ ਆਟਾ ਛਾਂ ਕੇ ਰੱਖਿਆ ਹੋਇਆ ਵਾ ਲੱਗੀਆਂ ਦੋਈ ਪਣਾ ਇੱਕ ਕਾਲੇ ਪਰੌਂਠੇ ਬਣਾਉਣ ਦਾ ਟੱਬਾ ਲਈ ਹੁਣ ਗੱਜੀਆਂ ਆ ਨੇ ਤੇਸ ਕਰਾਂ ਨਹੀਂ ਨਹੀਂ ਅਬੜਾ ਦਿੰਦੀ ਅਬੜਾ ਦਿੰਦੀ ਇਹੋ ਲੋਕ ਲੋਕ ਦੇ ਕਾਲੋ ਦਪੈਰ ਨੂੰ ਬਾਂਝਾਂਗੇ ਹੁਣ ਉਹਦੇ ਤਾਂ ਤਾਂ ਤੁਸੀਂ ਇੰਨੀ ਨਾ ਕਰ ਤਾਂ ਤਾਂ ਇਹ ਦਸ ਗੀਆ ਹਾਂ ਉਹਨਾਂ ਦੇ ਪੈਰ ਨੂੰ ਹਲਕੇ ਮੈਂ ਲਾਏ ਹੋਏ ਆ ਵੇਖੋ ਪਹਿਲਾਂ ਹਲਕੇ ਲਾ ਕੇ ਨਾ ਲਾਗਲੇ ਫਿਰ ਚਾਚੂ ਪੀਤੀ ਹੁਣ ਇਹ ਆਖੀ ਜਾਂਦੀ ਆ ਵੀ ਮੈਨੂੰ ਹੁਣੇ ਚਾਹੀਦੇ ਆ ਤੇ ਚਲੋ ਦੇ ਦਵਾਂਗਾ ਜਾਂਦੀ ਕੋਸੀ ਦੂਸਨਾਰੀ ਆਗਾ ਤਸ਼ੇ ਚਲੋ ਠੀਕ ਆ ਜਿੰਨੂੰ ਮਨਾ ਲਈਏ ਪਹਿਲਾਂ ਇਹਨਾਂ ਨੂੰ ਇਹਨਾਂ ਨੂੰ ਮਹਾ ਹੀ ਮਨਾਇਆ ਮਨਾ ਕੇ ਦੇ ਇਹਨਾਂ ਨੂੰ ਫਿਰ ਭੇਜਿਆ ਟਿਊਸ਼ਨ ਰੋਟੀ ਖਵਾ ਕੇ ਆਲੂ ਮਟਰ ਨਾਲ ਤੇ ਕਹਿੰਦੇ ਜੀ ਆਉਂਦਿਆਂ ਨੂੰ ਪਾਸਤਾ ਬਣਾਉਣ ਲਈ ਲੋ ਹੁਣ ਆਉਂਦੇ ਆ ਕਿ ਇਹਨਾਂ ਨੂੰ ਬੁਲਾਇਆ ਕਿ ਪਾਸਤਾ ਸੀ ਕਿਦਾਂ ਲਗਾ ਹੈ ਜਦੋਂ ਇਸ ਫੇਸ ਮੋਹ ਮਨ ਦੇ ਆਏ ਡਿਮਾਂਡਾਂ ਦੇ ਨਾਲ ਆ ਤਾਂ ਅੰਦਾ ਹੀ ਮੈਂ ਨਹੀਂ ਖਾਣਾ ਹੁਣ ਕਿੱਦਾਂ ਖਾਣ ਲਿਆ ਤੇ ਕੀ ਲੁੱਦਾ ਅਹ ਤੇ ਕਰਨ ਦੇ ਵਾਲ ਵੀ ਅੱਜ ਕਟਿੰਗ ਕੀਤੀ ਥੋੜੇ ਜਿਹੀ ਸੈਟਿੰਗ ਕਰਨੀ ਹੈ ਤੇ ਵਾਲ ਖਤਮ ਨਾ ਹੋ ਜਾਣ ਹਾਂ ਤੇਨ ਦੇ ਵਾਲ ਕਟਿੰਗ ਜਿਹੜੇ ਹੋ ਗਏ ਆ ਤੇ ਇਹਨਾਂ ਨੂੰ ਮਨਾ ਮਨੋਂ ਤੋਂ ਪਾਸ ਤੱਕ ਮੋੜ ਦੇ ਜੇ ਸ਼ਾਮਾਂ ਦਾ ਵੀ ਹੁਣ ਆਪੀ ਕਹਿੰਦੇ ਹੋਰ ਵੀ ਇੱਕ ਚੀਜ਼ ਕਹਾਂ ਨੀ ਮਮਾ ਮੈਂ ਹਜੇ ਰੈਂਟ ਤੋਂ ਆਣੀ ਮਮਾ ਮਹਾ ਤੇ ਉੱਪਰ ਮੰਜ਼ੀ ਤੋਂ ਮੇਰੇ ਕੋਲ ਦਿਨ ਤਾਂ ਨਵ ਦਸਾਰਾ ਤੇ ਬੀਤ ਖਰਾਬ ਰਹੀ ਆ ਤੇ ਉਹਦੇ ਕਰਕੇ ਆ ਮੁੰਡਾ ਦਾ ਜੀ ਘੈਂਟ ਬਹਿ ਲੱਗਣ ਡਿਆ ਤੇ ਸਰਦੀ ਬੜੀ ਜੱਤੀ ਆ ਜੀ ਘੈਂਟ ਰੋ ਲੱਗਣ ਡਿਆ ਮੈਂ ਪਤਾ ਨਹੀਂ ਕੀ ਲੱਗਣਿਆ ਕੀ ਲੱਗਣਿਆ ਮੂਹ ਜੇ ਕਰੈਕਟਰ ਦਾ ਪੂਕਾ ਉਹ ਚੰਗ ਤੇ ਬੜਾ ਤੇ ਚਲੋ ਠੀਕ ਆ ਇਹਨੇ ਤਾਂ ਦੀ ਤੇ ਮੈਂ ਲੰਮੇ ਪਈਆਂ ਮੈਂ ਸਿਰੋ ਉਹਦੀ ਵੀਡੀਓ ਸ਼ੂਟ ਕਰਦਿਆਂ ਪੜੀ ਗਿਆ ਮੇਰਾ ਵਲੋਗ ਤੇ ਬਾਕੀ ਸਭ ਇਹ ਤਾਂ ਥੋੜੀ ਜੀ ਅੱਜ ਫੇਡ ਆਊਨ ਹੋ ਗਈ ਸੀ ਮੇਰੀ ਚਲੋ ਖਾਓ ਫਿਰ ਤੇ ਕੀ ਪ੍ਰੋਬਲਮ ਦੀ ਹੋ ਗਈ ਮੈਨੂੰ ਤੇਰੇ ਜਿਸ ਤੀ ਉਹ ਜਿਹੜਾ ਮੈਨੂੰ ਸੇਰ ਹੋ ਗਿਆ ਸੀ ਕਿਉਂਕਿ ਇਹ ਇਨਫੈਕਸ਼ਨ ਦੀ ਹੋਣ ਕਰਕੇ ਜਿਹੜਾ ਫਿਵਰਾ ਉਹ ਹੋ ਗਿਆ ਤਾਂ ਇਹ ਪੰਜਾਬੀ ਦਾ ਪੱਕੇ ਮੈਨੂੰ ਮਲੇ ਪਹਿਲਾਂ ਵੀ ਐਡਮਿਟ ਹੋਣਾ ਪਿਆ ਸੀ ਇਹ ਤੇ ਦੋ ਦਿਨ ਤੋਂ ਜਿਹੜਾ ਗਿਆ ਨਾ ਬੁਖਾਰ ਫੇਰ ਲੱਗਣ ਲੱਗਾ ਤੇ ਮਿਲਟ ਮੈਕਸ ਲੈ ਗਈ ਹੈ ਜਿਹੜਾ ਉਹਨਾਂ ਖਾਲੇ ਪਏ ਤੇ ਮਿਲਕੇ ਮਨੇ ਵੀਰਵਾਰ ਮੈਨੂੰ ਬੁਲਾਇਆ ਦੁਬਾਰਾ ਮੈਂ ਨਹੀਂ ਦੂਰ ਫਿਰ ਜਾਣਾ ਚਾਹਾਂਗਾ ਚਲੋ ਆਹ ਪਾਣੀ ਪਾਸ ਤੋਂ ਮੰਨਣ ਤੋਂ ਲੰਮੇ ਤੋਂ ਪ੍ਰੈਸ ਕਰਨਾ ਮੱਧ ਪੈਰ ਦੀ ਵੀ ਲਗਦਿਆਂ ਦਾ ਕੰਦੀ ਹੋਈ ਜਾਂਦਾ ਉਹ ਪਾਣੀ ਦੇ ਦਰਵਾਜ਼ੇ ਨਹੀਂ ਗਿਆ ਤੇ ਦੂਰ ਜਾਣਾ ਅੰਧੇਰੇ ਕਿੱseitsਾਂ ਅੰਧੇ ਫੰਡਾ ਨਹੀਂ ਤੇ ਨਾ ਤਾਂ ਬਿਲਕੁਲ ਗਿਆ ਤੇ ਹੁੰਦਾ ਹਾਂਜੀ ਛੁੱਟ ਹੋ ਰਹੀ ਹੈ ਹਾਂਜੀ ਹਾਂਜੀ ਹੈਲੋ ਗਾਇਸ ਤੇ ਕੈਮਿਆ ਤੁਸੀਂ ਮੈਂ ਲੈਣਾ ਸਾਰੇ ਭੈਣ ਭਰਾ ਨੂੰ ਸੱਸੀ ਕਰ ਕਿਉਂਕਿ ਮੈਂ ਸਿਹਤ ਦਾ ਹੋਣਾ ਹੈ ਕਿਉਂਕਿ ਮੈਂ ਘੜੇ ਦੀ ਜੀ ਸਵੇਰ ਤੇ ਮੈਂ ਘੜੇ ਮੈਡਮ ਨਾਲ ਤਾਂ ਪਕਾਉਂਦੇ ਆ ਖਾਣ ਨੂੰ ਜੀ ਤੇ ਬਣਾ ਭਰਾਉਂਦੇ ਆ ਤਾਂ ਮੈਡਮ ਬਣਾਉਂਦੇ ਆ ਆ ਦਬਣਾ ਗੁੰਨਦਿਆ ਹੋਜੀ ਵਿੱਚ ਮੋੜ ਜਿਆ ਤੇ ਇਹੋ ਅਗੇ ਨਾ ਹੋਜੀ ਉਹ ਜਿਹੜੇ ਸਾਰੇ ਤਾਂ ਜਿਹੜੇ ਆ ਉਹਰਾ ਕੋ ਟੈਗ ਨੰਬਰ ਹੈ ਨਹੀਂ ਯਾ ਪਹਿਲਾ ਕਿੰਨੇ ਨਹੀਂ ਹਟਾ ਗੁੰਨ ਦੇ ਆ ਉਹ ਨਾ ਢਬਰਾਉਂ ਉਹ ਢਬਰਾਉਂ ਜੀ ਹਟਾ ਦੇ ਟੈਗ ਨੰਬਰ ਉਹਨਾਂ ਕੋਲ ਹੁਣ ਚੇਜੋ ਗਮੋਸਾ ਜੀ ਤਾਂ ਬਲਿਆ ਜੀ ਤਾਂ ਬਲਿਆ ਮੈਡਮ ਦਸਰਵੇ ਦਾ ਨਾਮ ਹੈ ਹੈਲਪ ਕਿਉਂ ਕਰ ਰਹੇ ਹੋ ਮੈਡਮ ਕਿਉਂ ਸੇਫ ਠੀਕ ਨਹੀਂ ਮੈਡਮ ਦੀ ਮੈਡਮ ਦੇ ਨਾਲ ਕੁਝ ਕਰਵਾ ਕੇ ਬੜੀ ਜਲਦੀ ਜੀ ਜਰਾ ਜਲਦੀ ਭੇਜਣਾ ਸਰਨ ਹੈਲਪ ਕਰਾਉਣੀ ਚਾਹੀਦੀ ਹੈ 1 ਮਿੰਟ ਨਾਲ ਤੇ ਬਬੀ ਇਧਰੇ ਅੱਜ ਬਣਾਉਣ ਲੱਗੇ ਆਂ ਅੰਡਾ ਕੜੀ ਇਧਰੇ ਆਲੇ ਬੰਦੇ ਬਈ ਆਪਣੇ ਇਧਰ ਦੱਸੇ ਇਲੈਕਟ੍ਰੀਸ਼ੀਅਨ ਵਾਲਾ ਕੰਮ ਨਹੀਂ ਕੀਤਾ ਹੋਇਆ ਉਹ ਪਾਉਣਾ ਨਹੀਂ ਵਿਖਾਇ ਇਧਰ ਹੀ ਵਿਖਾਵਾ ਇਹ ਬੱਤੀ ਤੇ ਆਪਣੇ ਰਜਤੇ ਪਏ ਆਂ ਆਂਡੇ ਅੰਡਾ ਕੜੀ ਨੂੰ ਉਹ ਕਿਤੇ ਇਧਰ ਅਦਰੀਆ ਅਦਰੀ ਤੁਸੀਂ ਪਾਵਾਂਗੇ ਵਿੱਚ ਨਾ ਨੂੰ ਮਤਲਬ ਮਿਕਸ ਕਰਦਾਂਗੇ ਨਾ ਮੈਲ ਤੇ ਜੇ ਕਰਦਾਂਗੇ ਆਲੂ ਉਹਨੂੰ ਤੇ ਉਹਦੇ ਕਰਕੇ ਠੀਕ ਰਹਾਂਗੇ ਤੇ ਇਹ ਨਾਲੇ ਮੇਰਾ ਅਬਿਆਸ ਪਿਆਰ ਨੂੰ ਸਤਾ ਦਿੱਤਾ ਹੈ ਹਨਾ ਦੇ ਅ ਰਿਲਾਸ਼ਨ ਦੇ ਫੰਸ ਦੇ ਦੇ ਤਾਂ ਇਹ ਮੈਲਾ ਦੀ ਆਦਨਾ ਨਹੀਂ ਇਹ ਕਦੇ ਖੰਡਰ ਨਹੀਂ ਤੇ ਦੇ ਵਿਅਕਤ ਤੇ ਇੱਕ ਬੰਦਾ ਹੈ ਸਰਕਲ ਨੂੰ ਹੈ ਸਰਕਲ ਆ ਗਿਆ ਤੇ ਫਿਰ ਆਹ ਪਿਆਣਾ ਦੀ ਆ ਜਾਂਦੇ ਤੇ ਪਿਆਣਾ ਡਾਕਟਰ ਵੀ ਕਿਤੇ ਨਹੀਂ ਸੀ ਸਿਰ ਤੋਂ ਦੌੜ ਗਈ ਆ ਦੋਨਾਂ ਕਰਦੇ ਗਾ ਸੀ ਕਿ ਕੰਮ ਗਾ ਦੇਣਾ ਨਹੀਂ ਬੜੀ ਤੇ ਬਹਿਣਾ ਇਹ ਚਲੋ ਠੀਕ ਆ ਮੈਂ ਦੱਸ ਰਹੀ ਹਾਂ ਤੁਹਾਡੇ ਨੂੰ ਵਿਚਾਰ ਨਹੀਂ ਸਰੋ ਮੈਂ ਕੀ ਦੱਸਣ ਕਿ ਮੈਂ ਜੇ ਬਖਾ ਮੈਂ ਕਿਹਾ ਤੁਮਗਾ ਹਾਂ ਸਾਈ ਤੁਮਗਾ ਮੈਂ ਬੱਸ ਕਿਹੜੇ ਕਹਿ ਤੋ ਗਾਈਸ ਹਰੋ ਗਾਈਸ ਇੰਦਰ ਗਾਈਸ ਤੇ ਤੂੰ ਸਾਡੇ ਬੱਚੇ ਦੇਖੋ ਕੀ ਕਰਦੇ ਹਨ ਲਿਖਾ ਇਹ ਬੱਚਾ 做人，性第一；解决问题，路第一；进不了。